ਮੁਰਦਾਬਾਦ! ਮੁਰਦਾਬਾਦ! ਮੈਡੀਕਲ ਸਟੋਰ ਮੁਰਦਾਬਾਦ! ਮੈਡੀਕਲ ਮੁਰਦਾਬਾਦ!
ਅੰਮ੍ਰਿਤਸਰ ਵਿਖੇ ਇੱਕ ਮੈਡੀਸਨ ਸੈਂਟਰ ਵਿੱਚ ਕੰਮ ਕਰ ਰਹੇ ਨੌਜਵਾਨ ਨੇ ਭੇਦ ਭਰੇ ਹਾਲਾਤਾਂ ਵਿੱਚ ਆਪਣੇ ਘਰ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੁਸਾਈਡ ਕਰਨ ਤੋਂ ਪਹਿਲਾਂ ਮ੍ਰਿਤਕ ਨੌਜਵਾਨ ਨੇ ਇੱਕ ਸੁਸਾਈਡ ਨੋਟ ਵੀ ਲਿਖਿਆ। ਇਸ ਵਿੱਚ ਉਸਨੇ ਆਪਣੇ ਮਾਲਕਾਂ ਤੇ ਉਸ ਨੂੰ ਪ੍ਰੈਸ਼ਰਾਈਜ਼ ਕਰਨ ਅਤੇ ਮਾਰਕੁੱਟ ਕਰਨ ਦੇ ਆਰੋਪ ਲਗਾਏ। ਘਟਨਾ ਨੂੰ ਲੈ ਕੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲੈ। ਜਾਣਕਾਰੀ ਸਾਂਝੀ ਕਰਦਿਆਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਲੜਕੇ ਨੂੰ ਸੈਂਟਰ ਦੇ ਮਾਲਕਾਂ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ ਅਤੇ ਉਹ ਆਪਣੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਿਆ। ਉਧਰ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮਿਲੇ ਸੁਸਾਈਡ ਨੋਟ ਮੁਤਾਬਕ ਸੈਂਟਰ ਦੇ ਮਾਲਕਾਂ ਨੂੰ ਫੜਨ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ।
ਮੇਰਾ ਮੁੰਡਾ ਕਿਤੇ ਕੰਮ ਕਰਦਾ ਹੈ, ਉਹ ਕਹਿੰਦਾ ਤੁਹਾਡੇ ਮੁੰਡੇ ਨੇ ਪੈਸੇ ਹੇਰਾ ਫੇਰੀ ਕੀਤਾ, ਸਾਡੇ 60-70 ਹਜ਼ਾਰ ਰੁਪਏ ਚਾਹੀਦਾ, ਇਹਨੂੰ ਪੁਲਿਸ ਦੇ ਹਵਾਲੇ ਕਰਨਾ। ਮੈਂ ਕਿਹਾ ਨਹੀਂ ਭਾਜੀ, ਮੈਂ ਆਂਦੀ ਹਾਂ। ਮੇਰੇ ਮੁੰਡੇ ਨੂੰ ਉਹਨਾਂ ਨੇ ਦੁਕਾਨ ਤੇ ਬਿਠਾ ਲਿਆ, ਕਹਿੰਦੇ ਇਹਨੂੰ ਨਹੀਂ ਛੱਡਣਾ, ਪੁਲਿਸ ਦੇ ਹਵਾਲੇ ਕਰਨਾ। ਮੈਂ ਕਿਹਾ ਨਾ, ਤੁਸੀਂ ਪੁਲਿਸ ਦੇ ਹਵਾਲੇ ਨਾ ਕਰੋ, ਮੈਂ ਆਂਦੀ ਹਾਂ, ਮੈਂ ਆ ਕੇ ਗੱਲ ਕਰਦੀ ਹਾਂ, ਪੈਸੇ ਮੈਂ ਤੁਹਾਡੇ ਦੇਵਾਂਗੀ। ਜੋ ਮੇਰੇ ਬੱਚੇ ਨੇ ਮੇਰੇ ਬੇਟੇ ਕੋਲ ਲਿਖਾ ਕੇ ਲਿੱਤਾ ਉਹਨਾਂ ਨੇ ਕਿ ਤੁਸੀਂ ਲਿਖ ਕੇ ਕੋਈ ਭੇਜੋ, ਫਿਰ ਅਸੀਂ ਉਹ ਬੱਚਾ ਭੇਜਣਾ। ਮੈਂ ਉਸੇ ਟਾਈਮ ਬੇਟੀ ਨੂੰ ਫੋਨ ਕੀਤਾ, ਮੇਰੀ ਬੇਟੀ ਨੇ ਭੇਜਿਆ।
ਕਿਹਦੇ ਕੋਲ ਕੰਮ ਕਰਦਾ ਸੀ ਮੁੰਡਾ?
ਆ ਸੁਨੀਲ ਗੁਰਦਾਸ ਮੈਡੀਕਲ।
ਮਸਲਾ ਇਹ ਹੈ ਕਿ ਸਰ, ਪਿੱਛੇ ਕੱਲ੍ਹ ਸ਼ਾਮਾਂ ਨੂੰ ਮੈਂ ਬਾਜ਼ਾਰ ਗਿਆ ਸੀ ਤੇ ਮੈਨੂੰ ਇੱਕਦਮ ਸਿਸਟਰ ਦੀ ਕਾਲ ਆਈ ਆ ਤੇ ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਉਹਨੇ ਸੁਸਾਈਡ ਅਟੈਂਪਟ ਕਰ ਲਿਆ ਹੈ। ਤੇ ਜਦੋਂ ਜਾ ਕੇ ਮੈਂ ਮੌਕੇ 'ਤੇ ਵੇਖਿਆ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਗੱਲਾਂ 'ਚੋਂ ਇਹ ਪਤਾ ਲੱਗਿਆ ਕਿ ਉਹ ਪ੍ਰੈਸ਼ਰਾਈਜ਼ ਹੋਇਆ ਸੀ ਆਪਣੇ ਜਿੱਥੇ ਕੰਮ ਕਰਦਾ ਸੀ, ਪਰ ਉਹ ਚੀਜ਼ ਨਹੀਂ ਸਹਿਣ ਕਰ ਸਕਿਆ। ਤੇ ਹੁਣ ਆਪਾਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਸ ਕੇਸ ਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਹਾਂਜੀ ਸਰ, ਜਿਹੜੇ ਉਹ ਲੜਕੇ ਵੱਲੋਂ ਸੁਸਾਈਡ ਕੀਤੀ ਗਈ ਹੈ, ਉਹਦੇ ਮਾਮਲਾ ਕੀ ਹੈ?
ਇੱਥੇ ਮੈਨੂੰ ਕੱਲ੍ਹ ਇੰਟੀਮੇਸ਼ਨ ਮਿਲੀ ਸੀ ਸ਼ਾਮ ਨੂੰ, ਈਵਨਿੰਗ ਦੇ ਟਾਈਮ ਕੋਈ ਕਰੀਬ 10:45 ਵਜੇ ਇੰਟੀਮੇਸ਼ਨ ਮਿਲੀ ਸੀਗੀ ਕਿ ਕਿਸੇ ਲੜਕੇ ਨੇ ਸੁਸਾਈਡ ਕਰ ਲਿਆ ਵਾ ਨਿਊ ਦਸ਼ਮੇਸ਼ ਨਗਰ ਦੇ ਵਿੱਚ। ਤੇ ਮੈਂ ਆਪਣੀ ਪੂਰੀ ਟੀਮ ਲੈ ਕੇ ਉੱਥੇ ਮੌਕੇ 'ਤੇ ਪਹੁੰਚ ਕੇ ਦੇਖਿਆ। ਇਹਨਾਂ ਨੇ ਉਹਨੂੰ ਜਦੋਂ ਆਪਣਾ ਉਹਨੇ ਫਾਹਾ ਲਾ ਕੇ ਜਿਹੜੀ ਖੁਦਕੁਸ਼ੀ ਕੀਤੀ ਸੀ ਆਪਣੇ ਆਪ ਨੂੰ, ਤੇ ਇਹਨਾਂ ਨੇ ਆਪਣੇ ਫੈਮਿਲੀ ਵਾਲਿਆਂ ਨੇ, ਕੁਛ ਮਹੱਲੇ ਵਾਲਿਆਂ ਨੇ ਉਹਨੂੰ ਉੱਥੋਂ ਉਤਾਰ ਕੇ ਤੇ ਹਸਪੀਟਲ ਲੈ ਗਏ ਤੇ ਦੁਬਾਰਾ ਜਿਹੜਾ ਉਹ ਡਾਕਟਰ ਨੇ ਮ੍ਰਿਤਕ ਕਰਾਰ ਕੇ ਦੇ ਦਿੱਤਾ ਤੇ ਉਹਨਾਂ ਨੇ ਲਿਆ ਕੇ ਤੇ ਉਹਨੂੰ ਬੈੱਡ ਤੇ ਪਾਇਆ ਸੀ। ਅਸੀਂ ਮੌਕੇ 'ਤੇ ਪਹੁੰਚ ਕੇ ਸਾਰਾ ਟੀਮ ਨੇ ਉਹਨੂੰ ਪ੍ਰੋਪਰ ਜਿਹੜਾ ਵਾ ਉਹ ਦੇਖਿਆ। ਉਸ ਤੋਂ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਸੀ, ਮੌਸਮ ਗਰਮੀ ਦਾ ਹੋਣ ਕਰਕੇ ਸਭ ਤੋਂ ਪਹਿਲਾਂ ਜਿਹੜੀ ਡੈੱਡ ਬੋਡੀ ਸੀ ਉਹਨੂੰ ਮੋਰਚਰੀ 'ਚ ਰਖਾਇਆ ਸਿਵਲ ਹਸਪੀਟਲ। ਸੈਕਿੰਡ, ਉਹਨਾਂ ਦੀ ਮ੍ਰਿਤਕ ਦੀ ਜਿਹੜੀ ਸਿਸਟਰ ਆ ਕਲਪਨਾ, ਉਹਦੇ ਆਪਣਾ ਸਟੇਟਮੈਂਟ ਤੇ ਮੈਂ ਫੌਰੀ ਐਕਸ਼ਨ ਲੈਂਦਿਆਂ ਜਿਹੜਾ ਵਾ ਸਭ ਤੋਂ ਪਹਿਲਾਂ ਅਫਸਰਾਂ ਦੇ ਧਿਆਨ 'ਚ ਲਿਆ ਕੇ ਤੇ FIR lodge ਕਰ ਦਿੱਤੀ। ਉਸ ਤੋਂ ਬਾਅਦ ਲਗਾਤਾਰ ਅਸੀਂ ਜਿਹੜੇ ਜਿਨ੍ਹਾਂ ਦੇ ਨਾਂ ਤੇ ਉਹਨੇ ਸੁਸਾਈਡ ਨੋਟ ਲਿਖਿਆ ਸੀ, ਉੱਥੇ ਲਗਾਤਾਰ ਛਾਪੇ ਮਾਰ ਰਹੇ ਹਾਂ। ਅਜੇ ਤੱਕ ਜਿਹੜਾ ਕੋਈ ਵੀ ਦੋਸ਼ੀ ਜਿਹੜਾ ਸਾਡੇ ਸੰਪਰਕ 'ਚ ਨਹੀਂ ਆਇਆ, ਫੋਨ ਉਹਨਾਂ ਦੇ ਬੰਦ ਨੇ ਤੇ ਲਗਾਤਾਰ ਛਾਪੇਮਾਰੀ ਜਾਰੀ ਹੈ।